ਬਠਿੰਡੇ ਦਾ ਮਾਨਸਾ ਅੰਡਰ ਬ੍ਰਿਜ ਆ ਜਿਹੜਾ, ਇਹ ਵੀ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ। ਜਿਹੜੀਆਂ ਮੋਟਰਾਂ ਤੇ ਪਾਣੀ ਚੱਕਣਾ, ਉਹ ਵੀ ਮਿੱਟੀ ਨਾਲ ਭਰੀਆਂ ਪਈਆਂ। ਸਾਈਡਾਂ ਤੇ ਜਿਹੜੇ ਮਿੱਟੀ ਦੇ ਢੇਰ ਲੱਗੇ ਹੋਏ ਆ, ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ। ਜਿਹੜਾ ਅੰਡਰਬ੍ਰਿਜ ਆ, ਪਿਛਲੇ ਲੰਬੇ ਸਮੇਂ ਤੋਂ ਮਾੜਾ ਜਿਹਾ ਮੀਂਹ ਪੈਂਦਾ ਤੇ ਉਹ ਜਿਹੜਾ ਭਰ ਜਾਂਦਾ। ਕੂੜੇ ਵਾਲੀਆਂ ਟਰਾਲੀਆਂ ਨੇ, ਉਹਨਾਂ ਦਾ ਜਿਹੜਾ ਸੜਕਾਂ ਤੇ ਸਿੱਟ ਦਿੰਦੀਆਂ ਨੇ, ਉਹਨਾਂ ਦੇ ਉੱਪਰ ਢੱਕੀਆਂ ਨਹੀਂ ਹੁੰਦੀਆਂ। ਮਾਨਸਾ ਰੋਡ ਅੰਡਰ ਬ੍ਰਿਜ ਦੇ ਨਾਲ ਲੰਘਦੇ ਜਦੋਂ ਲੰਘ ਕੇ ਜਾਂਦੇ ਆ ਤੇ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਆ। ਬਠਿੰਡਾ ਕਿਸੇ ਟਾਈਮ ਪਹਿਲੇ ਨੰਬਰ ਤੇ ਆਉਂਦਾ ਸੀ ਸਫਾਈ ਦੇ ਮਾਮਲੇ 'ਚ। ਮੁਲਾਜ਼ਮਾਂ ਦੇ ਸਿਰ ਤੇ, ਮੋਢਿਆਂ ਤੇ ਜ਼ਿੰਮੇਵਾਰੀ ਆ ਸ਼ਹਿਰ ਦੀ ਸਫਾਈ ਦੀ, ਉਹਨਾਂ ਨੂੰ ਤਨਖਾਹ ਕਈ ਕਈ ਮਹੀਨੇ ਨਹੀਂ ਮਿਲਦੀ। ਪਦਮਜੀਤ ਮਹਿਤਾ ਦਾ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ, ਚਾਹੇ ਉਹ ਅੰਡਰਬ੍ਰਿਜ ਹੋਵੇ, ਚਾਹੇ ਸਫਾਈ ਦਾ ਮਸਲਾ ਹੋਵੇ, ਮੁਲਾਜ਼ਮਾਂ ਦੀ ਤਨਖਾਹ ਦਾ ਮਸਲਾ ਹੋਵੇ ਤੇ ਚਾਹੇ ਟਰਾਲੀਆਂ ਵਿੱਚੋਂ ਕੂੜੇ ਦਾ ਡਿੱਗਣ ਦਾ ਮਸਲਾ ਹੋਵੇ, ਸਾਰੇ ਮਸਲਿਆਂ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਦੇਸ਼ ਲਈ ਜੰਮੂ ਕਸ਼ਮੀਰ ਦਾ ਇੱਕ ਬੜਾ ਵੱਡਾ ਮੁੱਦਾ ਸੀ ਤੇ ਪੰਜਾਬ ਲਈ ਚੰਡੀਗੜ੍ਹ ਦਾ। ਜੇ ਬਠਿੰਡੇ ਦੀ ਗੱਲ ਕੀਤੀ ਜਾਵੇ ਤਾਂ ਬਠਿੰਡੇ ਲਈ ਬਠਿੰਡੇ ਦਾ ਅੰਡਰਬ੍ਰਿਜ ਆ ਜਿਹੜਾ, ਇਹ ਵੀ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਜਿਹੜਾ ਅੰਡਰਬ੍ਰਿਜ ਦੇ ਵਿੱਚ ਪਾਣੀ ਖੜਿਆ ਰਹਿੰਦਾ, ਮਿੱਟੀ ਭਰ ਜਾਂਦੀ ਹੈ। ਥੋੜੀ ਜਿਹੀ ਬਾਰਿਸ਼ ਹੋਣ ਤੋਂ ਬਾਅਦ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਅੱਜ ਇਸ ਦੇ ਸਬੰਧ ਵਿੱਚ ਪਦਮਜੀਤ ਸਿੰਘ ਮਹਿਤਾ, ਜਿਹੜੇ ਬਠਿੰਡੇ ਦੇ ਨਵ ਨਿਯੁਕਤ ਮੇਅਰ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਹਾਲਾਂਕਿ ਜਿਹੜੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਿਆ ਜਾਵੇ, ਉਹ ਨਵੇਂ ਮੇਅਰ ਬਣੇ ਨੇ ਤੇ ਕੰਮ ਕਾਫੀ ਵਧੀਆ ਤਰੀਕੇ ਨਾਲ ਕਰ ਰਹੇ ਨੇ, ਪਰ ਕੰਮ ਉਲਝਿਆ ਹੀ ਇੰਨਾ। ਜੇ ਬਠਿੰਡੇ ਦੀ ਗੱਲ ਕੀਤੀ ਤਾਂ ਬਹੁਤ ਸਾਰੇ ਮਸਲੇ ਨੇ। ਜੇ ਆਮ ਅੰਡਰਬ੍ਰਿਜ ਆ, ਇਹ ਬਹੁਤ ਵੱਡਾ ਮੁੱਦਾ। ਅੱਜ ਇਸ ਦੇ ਮਾਮਲੇ 'ਚ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਕਿ ਉਹਨਾਂ ਨੂੰ ਕਿਹਾ ਕਿ ਜਿਹੜਾ ਅੰਡਰਬ੍ਰਿਜ ਆ, ਪਿਛਲੇ ਲੰਬੇ ਸਮੇਂ ਤੋਂ ਮਾੜਾ ਜਿਹਾ ਮੀਂਹ ਪੈਂਦਾ ਤੇ ਉਹ ਜਿਹੜਾ ਭਰ ਜਾਂਦਾ। ਉਹਨਾਂ ਨੇ ਕਿਹਾ ਕਿ ਅਸੀਂ ਲਗਾਤਾਰ ਲੱਗੇ ਹੋਏ ਹਾਂ ਇਸ ਮਾਮਲੇ ਨੂੰ ਲੈ ਕੇ। ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੋਟਰ ਲਗਵਾਉਣ ਦੀ ਗੱਲ ਕਰ ਰਹੇ ਹਾਂ, ਪਰ ਅਸੀਂ ਉਹਨਾਂ ਨੂੰ ਦੱਸਿਆ ਕਿ ਮੋਟਰਾਂ ਤਾਂ ਆਲਰੇਡੀ ਲੱਗੀਆਂ ਹੋਈਆਂ, ਪਰ ਇਹਦੀ ਸਾਫ਼ ਸਫਾਈ ਜਾਂ ਇਹਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ। ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਇਸ ਮਾਮਲੇ ਨੂੰ ਲੈ ਕੇ ਅਸੀਂ ਜਿਹੜੀ ਬਾਰਿਸ਼ਾਂ ਤੋਂ ਪਹਿਲਾਂ ਦਾ ਪੂਰਾ ਇੰਤਜ਼ਾਮ ਕਰ ਲਿਆ ਜਾਊਗਾ ਤੇ ਇਹਦਾ ਜਿਹੜਾ ਮੁਕੰਮਲ ਆ ਜਿਹੜਾ ਕੰਪਲੀਟ ਹੋ ਜਾਊ, ਤਾਂ ਇਸ ਵਾਰ ਜਿਹੜੀ ਅੰਡਰਬ੍ਰਿਜ ਦੇ ਵਿੱਚ ਪਾਣੀ ਦੀ, ਜਿਹੜੀ ਮੀਂਹ ਦੇ ਪਾਣੀ ਦੀ ਸਮੱਸਿਆ ਨਹੀਂ ਆਊਗੀ। ਪਰ ਨਾਲ ਦੀ ਨਾਲ ਹੋਰ ਬਹੁਤ ਸਾਰੇ ਮਸਲੇ ਨੇ, ਚਾਹੇ ਉਹ ਕੂੜੇ ਵਾਲੀਆਂ ਟਰਾਲੀਆਂ ਨੇ, ਉਹਨਾਂ ਦਾ ਜਿਹੜਾ ਸੜਕਾਂ ਤੇ ਸਿੱਟ ਦਿੰਦੀਆਂ ਨੇ, ਉਹਨਾਂ ਦੇ ਉੱਪਰ ਢੱਕੀਆਂ ਨਹੀਂ ਹੁੰਦੀਆਂ, ਉਸ ਮਸਲੇ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਤੇ ਨਾਲ ਕਿਸੇ ਵੀ ਸ਼ਹਿਰ ਦੇ ਅੰਦਰ ਜਦੋਂ ਐਂਟਰ ਕਰਦੇ ਆ, ਜਿਵੇਂ ਪਿੰਡਾਂ 'ਚ ਕਿਹਾ ਜਾਂਦਾ ਸੀ ਤੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗਦਾ, ਤੁਹਾਨੂੰ ਉਹ ਵੀ ਨਾਲ ਨਾਲ ਜਿਹੜੀਆਂ ਤਸਵੀਰਾਂ ਵੀ ਦਿਖਾਵਾਂਗੇ ਤੇ ਉੱਥੇ ਜਾ ਕੇ ਗੱਲਬਾਤ ਵੀ ਕਰਾਂਗੇ ਕਿ ਜਿਹੜੇ ਸ਼ਹਿਰ ਦੇ ਅੰਦਰ ਵੜਨ ਸਾਰ ਹੀ ਦੋਨੇ ਸਾਈਡਾਂ 'ਚ ਮਾਨਸਾ ਰੋਡ ਅੰਡਰ ਬ੍ਰਿਜ ਦੇ ਨਾਲ ਲੰਘਦੇ ਜਦੋਂ ਲੰਘ ਕੇ ਜਾਂਦੇ ਆ ਤੇ ਵੱਡੇ ਵੱਡੇ ਕੂੜੇ ਦੇ ਢੇਰ ਲੱਗੇ ਹੋਏ ਆ। ਪਿਛਲੇ ਸਮਿਆਂ ਵਿੱਚ ਜਿਹੜਾ ਬਠਿੰਡਾ ਕਿਸੇ ਟਾਈਮ ਪਹਿਲੇ ਨੰਬਰ ਤੇ ਆਉਂਦਾ ਸੀ ਸਫਾਈ ਦੇ ਮਾਮਲੇ 'ਚ, ਭਾਵੇਂ ਕਿ ਮੇਅਰ ਹੁਣ ਨਵੇਂ ਬਣੇ ਆ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਪੂਰੇ ਉਪਰਾਲੇ ਕੀਤੇ ਜਾਂਦੇ ਆ, ਪਰ ਨਾਲ ਹੀ ਉਹਨਾਂ ਨੂੰ ਜਿਹੜੀ ਮੁਲਾਜ਼ਮਾਂ ਦੀ ਤਨਖਾਹ, ਜਿਨ੍ਹਾਂ ਮੁਲਾਜ਼ਮਾਂ ਦੇ ਸਿਰ ਤੇ ਮੋਢਿਆਂ ਤੇ ਜ਼ਿੰਮੇਵਾਰੀ ਆ ਸ਼ਹਿਰ ਦੀ ਸਫਾਈ ਦੀ, ਉਹਨਾਂ ਨੂੰ ਤਨਖਾਹ ਕਈ ਕਈ ਮਹੀਨੇ ਨਹੀਂ ਮਿਲਦੀ, ਉਹ ਕੰਮ ਕਿਸ ਤਰ੍ਹਾਂ ਕਰਨਗੇ? 10-10 ਹਜ਼ਾਰ ਰੁਪਏ ਤਨਖਾਹ ਮਿਲਦੀ। ਉਸ ਮਸਲੇ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਵੀ ਮੇਅਰ ਕੀ ਕਹਿੰਦੇ ਨੇ। ਉਸ ਟਰਾਲੀਆਂ ਨੂੰ ਜਿਹੜਾ ਕੂੜਾ ਸੜਕਾਂ ਤੇ ਸੁੱਟਿਆ ਜਾਂਦਾ ਤੇ ਨਾਲ ਜਿਹੜੀ ਸਾਫ਼ ਸਫਾਈ ਆ ਸ਼ਹਿਰ ਦੀ, ਜਿਹੜੀ ਕਿੰਨੀ ਮਾੜਾ ਹਾਲ ਹੋਇਆ, ਉਹਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ। ਹੁਣ ਤੁਸੀਂ ਬਠਿੰਡਾ ਦੇ ਅੰਡਰ ਬ੍ਰਿਜ ਕੋਲ ਖੜੇ ਆ, ਜਿੱਥੇ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾ ਰਹੇ ਆ ਵੀ ਜਿਹੜੇ ਟੋਏ ਪਏ ਹੋਏ ਆ, ਜਿਹੜੀਆਂ ਮੋਟਰਾਂ ਤੇ ਪਾਣੀ ਚੱਕਣਾ ਉਹ ਵੀ ਮਿੱਟੀ ਨਾਲ ਭਰੀਆਂ ਪਈਆਂ, ਸਾਈਡਾਂ ਤੇ ਜਿਹੜੇ ਮਿੱਟੀ ਦੇ ਢੇਰ ਲੱਗੇ ਹੋਏ ਆ, ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ। ਪਰ ਹੁਣ ਜਿਹੜੀ ਦੂਸਰੀ ਜਗ੍ਹਾ, ਜਿਹੜੇ ਆਸ-ਪਾਸ ਸ਼ਹਿਰ ਦੇ ਅੰਦਰ ਵੜਨ ਸਾਰ ਕੂੜੇ ਦੇ ਢੇਰ ਲੱਗੇ ਹੋਏ ਆ, ਉੱਥੇ ਵੀ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾਉਂਦੇ ਆ। ਪਹਿਲਾਂ ਤੁਹਾਨੂੰ ਬਠਿੰਡਾ ਦੇ ਅੰਡਰ ਬ੍ਰਿਜ ਦੀਆਂ ਤਸਵੀਰਾਂ ਦਿਖਾਈਆਂ ਕਿ ਉੱਥੋਂ ਦੇ ਹਾਲਾਤ ਕਿੱਦਾਂ ਦੇ ਨੇ, ਜਿਹੜਾ ਪਾਣੀ ਹੈ ਲਗਾਤਾਰ ਮੀਂਹ ਦਾ ਕਾਰਨ ਭਰ ਜਾਂਦਾ, ਸੜਕਾਂ ਟੁੱਟੀਆਂ ਹੋਈਆਂ ਨੇ ਤੇ ਸਾਈਡਾਂ ਤੇ ਜਿਹੜੇ ਮਿੱਟੀ ਦੇ ਢੇਰ ਲੱਗੇ ਨੇ ਹੋਏ। ਪਰ ਜਦੋਂ ਅੰਡਰ ਬ੍ਰਿਜ ਤੋਂ ਬਾਹਰ ਨਿਕਲਦੇ ਆ ਬਠਿੰਡਾ ਵਾਲੀ ਸਾਈਡ, ਤਾਂ ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਢੇਰ ਲੱਗੇ ਨੇ, ਕੂੜੇ ਦੇ ਢੇਰ ਲੱਗੇ ਨੇ। ਕਿਸੇ ਟਾਈਮ ਬਠਿੰਡਾ ਪਹਿਲੇ ਨੰਬਰ ਤੇ ਆਉਂਦਾ ਹੁੰਦਾ ਸੀ ਸਫਾਈ ਦੇ ਮਾਮਲੇ ਵਿੱਚ, ਪਰ ਹੁਣ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ, ਸਫਾਈ ਦੀ ਸਮੱਸਿਆ ਹੋਵੇ, ਚਾਹੇ ਉਹ ਸੀਵਰੇਜ ਅੰਡਰ ਬ੍ਰਿਜ ਦੇ ਵਿੱਚ ਪਾਣੀ ਦੀ ਸਮੱਸਿਆ ਹੋਵੇ, ਲਗਾਤਾਰ ਇਸ ਨੂੰ ਲੈ ਕੇ ਜਿਹੜਾ ਵਿਵਾਦਾਂ 'ਚ ਰਹਿੰਦਾ ਤੇ ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਨੇ। ਪਰ ਨਾਲ ਹੀ ਗੱਲ ਕੀਤੀ ਜਾਵੇ ਸਫਾਈ ਦੇ ਮਾਮਲੇ ਵਿੱਚ ਪਹਿਲੇ ਨੰਬਰ ਤੇ ਰਹਿਣ ਵਾਲਾ ਬਠਿੰਡਾ ਪਛੜਿਆ ਕਿਉਂ? ਪਿਛਲੇ ਸਮੇਂ ਕਾਂਗਰਸ ਕਾਬਜ ਰਹੀ ਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗੀ ਰਹੀ ਆ, ਪਰ ਹੁਣ ਬਠਿੰਡਾ ਦੇ ਨਵ ਨਿਯੁਕਤ ਮੇਅਰ ਪਦਮਜੀਤ ਮਹਿਤਾ ਬਣੇ ਨੇ ਔਰ ਲੋਕਾਂ ਤੋਂ ਪੂਰੀਆਂ ਉਮੀਦਾਂ ਨੇ, ਕਿਉਂਕਿ ਉਹ ਪਹਿਲੀ ਵਾਰੀ ਚੋਣ ਜਿੱਤੇ ਨੇ, ਪਹਿਲੀ ਵਾਰੀ ਮੇਅਰ ਬਣੇ ਨੇ, ਬਹੁਤ ਚੀਜ਼ਾਂ ਦਾ ਬਾਰੇ ਜਾਣਕਾਰੀ ਨਹੀਂ ਹੁੰਦੀ। ਉਹਨਾਂ ਨੇ ਕਿਹਾ ਕਿ ਸਾਨੂੰ ਦੱਸਿਆ ਕਰੋ ਤੇ ਅਸੀਂ ਉਸ ਤੇ ਜ਼ਰੂਰ ਕੰਮ ਕਰਵਾਵਾਂਗੇ। ਇਹ ਸਫਾਈ ਦੇ ਮਾਮਲੇ ਵਿੱਚ ਵੀ ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਕਿਹਾ ਵੀ ਜਿਹੜੀ ਸੜਕ ਸ਼ਹਿਰ ਦੇ ਅੰਦਰ ਐਂਟਰ ਕਰਦੀ ਆ, ਉਸ ਤੇ ਜ਼ਰੂਰ ਸਫਾਈ ਹੋਣੀ ਚਾਹੀਦੀ, ਕਿਉਂਕਿ ਜਿਵੇਂ ਪਿਛਲੀ ਕਹਾਵਤ ਹੈ ਵੀ ਪਿੰਡ ਦਾ ਗੀਰਿਆਂ ਤੋਂ ਪਤਾ ਲੱਗ ਜਾਂਦਾ, ਭਾਵੇਂ ਸ਼ਹਿਰ ਦੇ ਅੰਦਰ ਜਿੰਨੀ ਮਰਜ਼ੀ ਸਫਾਈ ਹੋਵੇ, ਪਰ ਜੇ ਆਉਂਦਿਆਂ ਹੋਇਆਂ ਰਸਤੇ 'ਚ ਗੰਦਗੀ ਹੋਵੇ ਤਾਂ ਇਹਦੇ ਨਾਲ ਜਿਹੜਾ ਸ਼ਹਿਰ ਦਾ ਮਾੜਾ ਅਸਰ ਪੈਂਦਾ। ਪਰ ਨਾਲ ਹੀ ਗੱਲ ਕੀਤੀ ਜਾਵੇ, ਟਰਾਲੀਆਂ ਜਿਹੜੀਆਂ ਸ਼ਹਿਰ ਵਿੱਚ ਕੂੜੇ ਦੀ ਸਫਾਈ ਵਾਸਤੇ ਲਾਈਆਂ, ਉਹ ਲਗਾਤਾਰ ਉਹ ਜਦੋਂ ਦੇਖਦੇ ਹੋ, ਉਹ ਸੜਕਾਂ ਤੇ ਹੀ ਕੂੜਾ ਸਿੱਟਦੀਆਂ ਜਾਂਦੀਆਂ ਤੇ ਉਹਨਾਂ ਨੂੰ ਢਕਿਆ ਨਹੀਂ ਜਾਂਦਾ ਉਹਨਾਂ ਦੇ ਮੁਲਾਜ਼ਮਾਂ ਵੱਲੋਂ, ਜਾਂ ਆਪਾਂ ਕਹਿ ਦਈਏ ਵੀ ਕੂੜਾ ਜ਼ਿਆਦਾ ਪਾ ਲਿਆ ਜਾਂਦਾ ਤੇ ਬਾਅਦ ਚ ਵਿੱਚ ਸੜਕਾਂ ਤੇ ਗੰਦਗੀ ਫੈਲਦੀ ਹੈ, ਜਿਸ ਨਾਲ ਲੋਕਾਂ ਨੂੰ ਸਮੱਸਿਆ ਆਉਂਦੀ ਆ, ਉੱਥੇ ਹੀ ਜਿਹੜੀ ਸ਼ਹਿਰ ਵਿੱਚ ਗੰਦਗੀ ਵੀ ਫੈਲਦੀ ਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਵੀ ਅਸੀਂ ਧਿਆਨ ਦੇਵਾਂਗੇ। ਪਰ ਨਾਲ ਹੀ ਉਹਨਾਂ ਮੁਲਾਜ਼ਮਾਂ ਦੀ ਵੀ ਗੱਲ ਕੀਤੀ ਕਿ ਜਿਹੜੇ ਮੁਲਾਜ਼ਮਾਂ ਦੀ 3-3 ਮਹੀਨੇ ਉਹ ਟਿੱਪਰਾਂ ਤੇ ਕੰਮ ਕਰਦੇ ਆ, ਸਫਾਈ ਦਾ ਕੰਮ ਕਰਦੇ, ਉਹਨਾਂ ਨੂੰ ਤਨਖਾਹ ਨਹੀਂ ਮਿਲੀ ਤੇ ਉਹ ਕੰਮ ਕਿਸ ਤਰ੍ਹਾਂ ਕਰਨਗੇ? ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਵਿੱਚ ਜਿਹੜੀ ਕੋਈ ਤਕਨੀਕੀ ਖਰਾਬੀ ਸੀ, ਉਹਨਾਂ ਦੀਆਂ ਜਿਹੜੀਆਂ ਹਾਜ਼ਰੀਆਂ ਨਹੀਂ ਭੇਜੀਆਂ ਗਈਆਂ, ਪਰ ਹੁਣ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਹ ਸਮੱਸਿਆ ਨਹੀਂ ਆਵੇਗੀ, ਮੁਲਾਜ਼ਮਾਂ ਦੀ ਜਿਹੜੀ ਤਨਖਾਹ ਉਹ ਪ੍ਰੋਪਰ ਆਵੇਗੀ। ਇਹ ਸਾਰੇ ਮਸਲਿਆਂ ਨੂੰ ਲੈ ਕੇ ਪਦਮਜੀਤ ਸਿੰਘ ਮਹਿਤਾ ਮੇਅਰ ਨੇ, ਉਹਨਾਂ ਦਾ ਕੀ ਕਹਿਣਾ, ਆਓ ਗੱਲਬਾਤ ਕਰਦੇ ਹਾਂ। ਤੇ ਇੱਕ ਵਿਅਕਤੀ ਆ ਜਿਸ ਦਾ ਮੋਟਰਸਾਈਕਲ ਇੱਥੋਂ ਲੰਘਣ ਲੱਗੇ ਉਹਦਾ ਖਰਾਬ ਹੋ ਗਿਆ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਸੜਕ ਆ ਅੰਡਰਬ੍ਰਿਜ ਦੀ, ਉਹ ਖਰਾਬ ਆ, ਸਾਈਡਾਂ ਤੇ ਢੇਰ ਲੱਗੇ ਹੋਏ, ਜਿਸ ਕਾਰਨ ਜਿਹੜਾ ਸਾਡਾ ਮੋਟਰਸਾਈਕਲ ਉਹ ਖਰਾਬ ਹੋ ਗਿਆ। ਉਹਨਾਂ ਨੇ ਵੀ ਮੰਗ ਕੀਤੀ ਵੀ ਜਿਹੜੀ ਇਹ ਸਾਫ਼ ਸਫਾਈ ਹੋਣੀ ਚਾਹੀਦੀ। ਉਸ ਵਿਅਕਤੀ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਪਦਮਜੀਤ ਮਹਿਤਾ ਦਾ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ, ਚਾਹੇ ਉਹ ਅੰਡਰਬ੍ਰਿਜ ਹੋਵੇ, ਚਾਹੇ ਸਫਾਈ ਦਾ ਮਸਲਾ ਹੋਵੇ, ਮੁਲਾਜ਼ਮਾਂ ਦੀ ਤਨਖਾਹ ਦਾ ਮਸਲਾ ਹੋਵੇ ਤੇ ਚਾਹੇ ਟਰਾਲੀਆਂ ਵਿੱਚੋਂ ਕੂੜੇ ਦਾ ਡਿੱਗਣ ਦਾ ਮਸਲਾ ਹੋਵੇ, ਸਾਰੇ ਮਸਲਿਆਂ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਕੀ ਨਾਮ ਹੈ ਬਾਈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਠਿੰਡੇ ਦਾ ਜੀ। ਮੈਂ ਕਟਾਰ ਸਿੰਘ ਵਾਲੇ ਤੋਂ ਆ ਰਿਹਾ ਸੀਗਾ ਜੀ ਤੇ ਇੱਥੇ ਉਖਲੀਆਂ ਕਾਰਨ ਨਾ ਮੇਰਾ ਮੋਟਰਸਾਈਕਲ ਖੜ ਗਿਆ ਜੀ ਤੇ ਉਹ ਪਤਾ ਨਹੀਂ ਕੀ ਵੱਜਿਆ, ਇਹਦੇ ਵਿੱਚ ਫਸ ਗਿਆ ਤੇ ਬਹੁਤ ਮੁਸ਼ਕਲ ਨਾਲ ਇਹਨੂੰ ਠੀਕ ਕੀਤਾ, ਚਾਬੀ ਲੈ ਕੇ ਰਾਹਗੀਰ ਚੋਂ। ਠੀਕ ਹੈ ਜੀ। ਤੇ ਇੱਕ ਇੱਥੇ ਗੰਦ ਬਹੁਤ ਪਿਆ ਹੈਗਾ ਅੰਡਰਬ੍ਰਿਜ ਦੇ ਹੇਠਾਂ ਜੀ। ਹਾਂਜੀ, ਇਹ ਅੰਡਰਬ੍ਰਿਜ ਜੱਸੀ ਪੁਲ ਹੈ ਜੀ, ਅੰਡਰਬ੍ਰਿਜ ਹੈ ਜੀ। ਤੇ ਉੱਥੇ ਖੜੇ ਸੀ, ਉੱਥੇ ਬਹੁਤ ਕੂੜਾ ਕਰਕਟ ਪਿਆ ਜੀ, ਢੇਰੀਆਂ ਪਈਆਂ ਮਿੱਟੀ ਦੀਆਂ। ਤੇ ਆਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਪੈਣੇ ਆ ਤੇ ਮੀਂਹ ਦੇ ਕਾਰਨ ਉਹ ਜਿਹੜੇ ਆ ਸੀਵਰੇਜ ਬਲੌਕੇਜ ਹੋ ਜਾਣਾ ਤੇ ਪਾਣੀ ਖੜ ਜਾਣਾ ਤੇ ਵੱਡੇ ਵਾਹਨਾਂ ਲੰਘਣ 'ਚ ਬਹੁਤ ਸਮੱਸਿਆ ਆਉਣੀ ਹੈ।
ਕੀ ਮੰਗ ਕਰਦੇ ਹੋ?
ਬਸ ਪ੍ਰਸ਼ਾਸਨ ਨੂੰ ਇਹੀ ਕਰਦੇ ਆ ਵੀ ਇਹਦੀ ਸਫਾਈ ਰੱਖੀ ਜਾਵੇ, ਠੀਕ ਹੈ ਨਾ, ਪਾਣੀ ਨਾ ਖੜੇ, ਵੀ ਆਪਦਾ ਸਹੀ ਉਹ ਕਰਨ ਟਾਈਮ ਟੂ ਟਾਈਮ। ਸੜਕ ਦੀਆਂ ਉਖਲੀਆਂ ਵੀ ਆ, ਉਹਨੂੰ ਦੇਖਣ ਉਹਦੇ ਖੱਡੇ ਤੇ ਪ੍ਰੋਪਰ ਉਹਤੇ ਜੋ ਵੀ ਪੈਂਦਾ ਹੈਗਾ ਉਹ ਕਰਾਉਣ ਉਹਦੇ ਬਜਰੀ।
ਲੱਗਦਾ ਵੀ ਇਹ ਖੱਡਿਆਂ ਕਾਰਨ ਵੀ ਹੋ ਸਕਦਾ?
ਖੱਡੇ ਕਾਰਨ ਵੀ ਹੋ ਸਕਦਾ ਜੀ, ਹੁੰਦਾ ਜੀ। ਉਹ ਖੱਡੇ ਜਦੋਂ ਪੈਂਦੇ ਆ, ਉਹ ਬਜਰੀਆਂ ਨਿਕਲੀਆਂ ਤਾਂ ਇਕੱਠਾ ਹੋਈ ਜਾਂਦਾ ਜੀ ਉੱਥੇ ਹੀ, ਤੇ ਨਾਲੇ ਐਕਸੀਡੈਂਟ ਬਹੁਤ ਹੁੰਦੇ ਆ ਜੀ ਇੱਥੇ।
ਸਰ, ਮਾਨਸਾ ਰੋਡ ਅੰਡਰ ਬ੍ਰਿਜ ਆ, ਬੜੀ ਵੱਡੀ ਸਮੱਸਿਆ, ਉਹਦੀਆਂ ਸੜਕਾਂ ਵੀ ਟੁੱਟੀਆਂ ਪਈਆਂ ਤੇ ਪਾਣੀ ਜਦੋਂ ਵੀ ਬਾਰਿਸ਼ ਹੁੰਦੀ ਆ ਲੋਕਾਂ ਨੂੰ ਬਹੁਤ ਸਮੱਸਿਆ ਹੁੰਦੀ। ਕੀ ਕਾਰਨ ਆ ਵੀ ਉਹ ਠੀਕ ਨਹੀਂ?
ਸਰ, ਉਹਦਾ ਨਿਕਾਸ ਦਾ ਪ੍ਰਬੰਧ ਸਹੀ ਨਹੀਂ ਸੀਗਾ। ਤੁਹਾਡੇ ਵਰਗੇ ਕਈ ਸਾਡੇ ਸਾਥੀਆਂ ਨੇ ਸਾਨੂੰ ਇਸ ਚੀਜ਼ ਦੀ ਨਿਗਾਹ ਵੀ ਕਰਾਈ ਤੇ ਅਸੀਂ ਮੌਕਾ ਵੀ ਖੁਦ ਦੇਖ ਕੇ ਆਏ ਹੈਗੇ। ਤੇ ਉੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਂ ਤਾਂ ਇੱਕ ਕੋਈ ਮੋਟਰ ਲਾ ਦਿੱਤੀ ਜਾਵੇ ਜਿਹਦੇ ਨਾਲ ਪਾਣੀ ਦਾ ਨਿਕਾਸ ਜਲਦੀ ਹੋ ਜਾਏ, ਜਾਂ ਫਿਰ ਕੋਈ ਹੋਰ ਬੋਰ ਕਰ ਦਿੱਤਾ ਜਾਵੇ ਜਿਸ 'ਚ ਪਾਣੀ ਨਿਕਲ ਜੇ। ਇਹ ਅਸੀਂ ਇਸ ਤੇ ਸਟੱਡੀ ਕਰ ਰਹੇ ਕਿ ਕੀ ਬੈਟਰ ਹੋਏਗਾ ਵੀ ਅੱਗੇ ਫਿਊਚਰ 'ਚ ਪ੍ਰੋਬਲਮ ਆਏ ਹੀ ਨਾ। ਤੇ ਅਸੀਂ ਕਨਸਟੈਂਟਲੀ ਸ਼ਹਿਰ ਦੇ ਵਿਕਾਸ ਤੇ ਕੰਮ ਕਰ ਰਹੇ ਹਾਂ, ਚਾਹੇ ਉਹ ਟੁੱਟੀਆਂ ਸੜਕਾਂ ਹੋਣ। ਤੁਹਾਨੂੰ ਜਾਣਕਾਰੀ ਆਲਰੇਡੀ ਹੋਊਗੀ ਵੀ ਤੇ ਨਹੀਂ ਹੈਗੀ ਤਾਂ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਸ਼ਹਿਰ ਵਿੱਚ ਅਸੀਂ 6.5 ਕਰੋੜ ਰੁਪਏ ਦੇ ਟੈਂਡਰ ਲਾ ਚੁੱਕੇ ਹਾਂ। ਉਹਦੇ ਵਿੱਚੋਂ ਤਕਰੀਬਨ 4.5 ਕਰੋੜ ਰੁਪਏ ਦੇ ਟੈਂਡਰ ਸਪੈਸ਼ਲੀ ਮੇਨ ਸੜਕਾਂ ਦੇ ਹੀ ਹੈ, ਤੇ ਜਿਹੜੀ ਕਿ ਆਪਣੀ ਬੇਸਿਕ ਰਿਕੁਆਇਰਮੈਂਟ ਹੈਗੀ ਹੈ ਸ਼ਹਿਰ ਦੀ, ਸੜਕਾਂ ਅੱਛੀਆਂ ਹੋਣ, ਸਾਫ਼ ਹੋਣ, ਇਹ ਆਪਣੇ ਸ਼ਹਿਰ ਦਾ ਮੇਨ ਮਤਲਬ ਬਿਊਟੀਫਿਕੇਸ਼ਨ ਦਾ ਇੱਕ ਜ਼ਰੀਆ ਹੈ। ਤੇ ਅਸੀਂ ਉਹਦੇ ਤੇ ਗਹਿਰਾਈ ਨਾਲ ਕੰਮ ਕਰ ਰਹੇ ਹਾਂ। ਟੈਂਡਰ ਫਲੋਟ ਹੋ ਚੁੱਕੇ ਆ, ਜਲਦੀ ਹੀ ਉਹਨਾਂ ਤੇ ਵੀ ਕੰਮ ਸ਼ੁਰੂ ਹੋ ਜਾਏਗਾ।
ਆਲਰੇਡੀ ਉੱਥੇ ਪਹਿਲਾਂ ਹੀ ਦੋ ਮੋਟਰਾਂ ਜ਼ਰੂਰ ਲੱਗੀਆਂ ਹੋਈਆਂ।
ਅੱਛਾ ਜੀ।
ਪਰ ਉਹ ਚੱਲਦੀਆਂ ਨਹੀਂ ਤੇ ਜਾਂ ਉਹਨਾਂ 'ਚ ਜਿਹੜਾ ਕੂੜਾ ਕਰਕਟ ਭਰਿਆ ਰਹਿੰਦਾ।
ਜੀ, ਤੇ ਅਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਬਾਰਿਸ਼ ਦੇ ਮੌਨਸੂਨ ਸੀਜ਼ਨ ਵਾਸਤੇ ਰੈਡੀ ਹੋ ਰਹੇ ਹਾਂ। ਉਹਦੇ ਵਿੱਚ ਮੈਂ ਲੈਟਰ ਵੀ ਜਾਰੀ ਕੀਤਾ ਕਿ ਜਿੰਨੀਆਂ ਵੀ ਸ਼ਹਿਰ ਵਿੱਚ ਮਸ਼ੀਨਾਂ ਜਾਂ ਮੋਟਰਾਂ ਲੱਗੀਆਂ, ਚਾਹੇ ਉਹ ਅੰਡਰਬ੍ਰਿਜ ਤੇ ਹੋਵੇ, ਚਾਹੇ ਉਹ ਸ਼ਹਿਰ 'ਚ ਅਲੱਗ-ਅਲੱਗ ਥਾਵਾਂ ਤੇ ਹੋਵੇ ਜਿੱਥੇ ਪਾਣੀ ਪਹਿਲਾਂ ਵੀ ਖੜਦਾ, ਸਿਰਕੀ ਬਾਜ਼ਾਰ ਜਾਂ ਕਈ ਵੱਖ-ਵੱਖ ਏਰੀਆਜ਼ 'ਚ, ਅਸੀਂ ਉਹਨਾਂ ਦੀ ਇੰਸਪੈਕਸ਼ਨ ਵਾਸਤੇ ਆਰਡਰ ਕੀਤਾ ਹੈ, ਚਾਹੇ ਉਹ ਉਹਨਾਂ ਦੇ ਜਨਰੇਟਰਸ ਹੋਣ, ਮੋਟਰਸ ਹੋਣ। ਤੇ ਅਸੀਂ ਮੌਨਸੂਨ ਸੀਜ਼ਨ ਵਾਸਤੇ ਪੂਰਾ ਰੈਡੀ ਹੋਣ ਦੀ ਤਿਆਰੀ ਕਰ ਰਹੇ ਹਾਂ। ਖੁਦ ਡੇ ਨਾਈਟ ਮਿਹਨਤ ਕਰ ਰਹੇ ਹਾਂ, ਸਾਰੇ ਪਾਰਸ਼ਦ ਮਿਲ ਕੇ ਮਿਹਨਤ ਕਰ ਰਹੇ ਆ। ਆਪਦੇ ਆਪਦੇ ਏਰੀਆ ਦੀ ਜ਼ਿੰਮੇਵਾਰੀ ਉਹਨਾਂ ਨੇ ਸੰਭਾਲ ਲਈ ਹੈ ਤੇ ਸਾਨੂੰ ਕਨਸਟੈਂਟਲੀ ਉਹ ਆਪਦੇ ਏਰੀਆ ਦੀ ਸੁਜੈਸ਼ਨ ਦੇ ਰਿਹਾ ਹੈ, ਉੱਥੇ ਕੀ ਰਿਕੁਆਇਰਮੈਂਟ ਹੈ ਉਹ ਸਾਨੂੰ ਦੱਸ ਰਿਹਾ ਤੇ ਅਸੀਂ ਉਸ ਤੇ ਕੰਮ ਕਰ ਰਹੇ ਹਾਂ।
ਸਫਾਈ ਕਰ ਦਿੱਤੀ ਜਾਂਦੀ ਹੈ, ਪਰ ਉੱਥੋਂ ਕੂੜਾ ਕਰਕਟ ਨਹੀਂ ਚੱਕਿਆ ਜਾਂਦਾ। ਹੁਣ ਵੀ ਜੇ ਅੰਡਰ ਬ੍ਰਿਜ ਦੇਖੀਏ ਤੇ ਘੱਟ ਤੋਂ ਘੱਟ 3-3 ਫੁੱਟ ਉੱਚੇ ਢੇਰ ਲੱਗੇ ਪਏ ਆ।
ਦੇਖੋ ਜੀ, ਕੱਲ ਮੇਰੇ ਧਿਆਨ ਵਿੱਚ ਆਇਆ ਸੀ ITI bridge ਦੇ ਥੱਲੇ ਕੁਝ ਐਕਸੀਡੈਂਟਸ ਹੋਏ, ਸਲਿਪਰੀ ਰੋਡ ਸੀਗੀਆਂ, ਅਸੀਂ ਉੱਥੇ ਵੀ ਸਫਾਈ ਕਰਾਈ। ਜਿਹੜੀ ਚੀਜ਼ ਸਾਡੀ ਨਿਗਾਹ ਵਿੱਚ ਆਉਂਦੀ ਹੈ ਜਾਂ ਜਿਹੜੀ ਵੀ ਜਗ੍ਹਾ ਤੋਂ ਮੈਂ ਗੁਜ਼ਰ ਰਿਹਾ ਹੁੰਦਾ, ਜੇ ਮੈਨੂੰ ਉੱਥੇ ਜ਼ਰਾ ਜਿਹਾ ਵੀ ਕੂੜਾ ਜਾਂ ਕਚਰਾ ਦਿਖਦਾ ਹੈ ਤੇ ਅਸੀਂ ਨਾਲ ਦੀ ਨਾਲ ਲੋਕੇਸ਼ਨ ਪਾ ਕੇ ਤੇ ਐਡਰੈਸ ਪਾ ਕੇ ਉਹ ਗਾਰਬੇਜ ਨੂੰ ਚੁਕਾਉਂਦੇ ਹਾਂ। ਇਹ ਆਪਣਾ ਸ਼ਹਿਰ ਕਾਫੀ ਵੱਡਾ ਹੈ, ਹੱਦ ਵੱਧ ਚੁੱਕੀ ਹੈ, ਮਗਰ ਇਹ ਗੱਲ ਦੀ ਗਾਰੰਟੀ ਹੈ ਕਿ ਕੰਮ ਜ਼ਰੂਰ ਹੋ ਰਿਹਾ ਹੈ, ਮਿਹਨਤ ਵੀ ਲੱਗ ਰਹੀ ਹੈ, ਸਾਡੀ ਵੀ ਲੱਗ ਰਹੀ ਹੈ, ਸਾਰੇ ਅਫਸਰਾਂ ਦੀ ਵੀ ਲੱਗ ਰਹੀ ਹੈ ਤੇ ਥੋੜਾ ਟਾਈਮ ਜ਼ਰੂਰ ਲੱਗੇਗਾ, ਮਗਰ ਪਹਿਲਾਂ ਨਾਲੋਂ ਫਰਕ ਜੇ ਤੁਹਾਨੂੰ ਮਹਿਸੂਸ ਹੋ ਰਿਹਾ ਹੈ ਤਾਂ ਸਾਡੀ ਮਿਹਨਤ ਨੂੰ ਵੀ ਸਲਾਹਨਕਾ ਦਿੱਤੀ ਜਾ ਰਹੀ ਹੈ, ਅਸੀਂ ਇਹ ਮੰਨਦੇ ਹਾਂ ਤੇ ਅਸੀਂ ਜ਼ਰੂਰ ਕੰਮ ਵੀ ਕਰ ਰਹੇ ਹਾਂ। ਤੇ ਜਿਹੜਾ ਤੁਸੀਂ ਡੰਪ ਦੀ ਗੱਲ ਕਰ ਰਹੇ ਹੋ, ਅਸੀਂ ਹੁਣੇ ਦੁਬਾਰਾ ਤੋਂ ਚੈੱਕ ਕਰਾ ਲੈਂਦੇ ਹਾਂ, ਜੇ ਉੱਥੇ ਹੈਗਾ ਤਾਂ ਮਤਲਬ ਕੁਝ ਘੰਟਿਆਂ 'ਚ ਹੀ ਸਾਫ਼ ਹੋ ਜਾਏਗਾ।
ਮੇਅਰ ਸਾਹਿਬ, ਵਿਸ਼ਵਕਰਮਾ ਮੰਦਿਰ ਦੇ ਕੋਲੇ ਸੀਵਰ ਦਾ ਬਹੁਤ ਬੜਾ ਪਾਣੀ, ਛੱਪੜ ਬਣਿਆ ਖੜਾ।
ਵਿਸ਼ਵਕਰਮਾ ਮੰਦਿਰ?
ਹਾਂਜੀ।
ਲਾਈਨੋ ਪਾਰ?
ਲੈਣੋ ਪਾਰ ਪਰਸੋਂ।
ਪ੍ਰਤਾਪ ਨਗਰ 'ਚ, ਉਹ ਵੀ ਆਪਾਂ ਦੇਖ ਕੇ ਆਏ ਸੀਗੇ। ਉਹ ਸਕੂਲ ਦੇ ਬਾਹਰ ਸਕੂਲ ਵੀ ਹੈਗਾ ਉੱਥੇ।
ਹਾਂ, ਸਕੂਲ ਵੀ ਹੈਗਾ।
ਹਾਂ, ਅੱਗੇ ਜਾ ਕੇ ਸਕੂਲ ਵੀ ਹੈਗਾ। ਉਹ ਉੱਥੇ ਆਹੀ ਫਿਰ ਡੀਸਿਲਟਿੰਗ ਹੋਊਗੀ, ਇਹ ਸਭ ਦਿੱਕਤਾਂ ਹੈ।
ਸਰ, ਇੱਕ ਲਾਸਟ ਸਵਾਲ ਹੈ। ਨਾ ਸ਼ਹਿਰ 'ਚ ਨਾ ਕਾਫੀ ਸਮੱਸਿਆ ਹੈ, ਲੋਕ ਪਰੇਸ਼ਾਨ ਨੇ ਕਿ ਮੱਛਰਾਂ ਦਾ ਟਾਈਮ ਹੈ, ਬਿਮਾਰੀਆਂ ਦਾ।
ਜੀ ਜੀ
ਸਾਰੇ ਥਾਂ ਤੇ ਡੰਪ ਲੱਗੇ ਹੋਏ ਕੂੜਿਆਂ ਦੇ। ਤੁਸੀਂ ਟਰਾਲੀਆਂ, ਲੋਕਾਂ ਦਾ ਕਹਿਣਾ ਹੈ ਮੇਅਰ ਸਾਹਿਬ ਕੰਮ ਕਰ ਰਹੇ ਨੇਗੇ, ਪਰ ਥੱਲੇ ਵਰਕਰ ਨਹੀਂ ਕੰਮ ਕਰ ਰਹੇ ਢੰਗ ਨਾਲ। ਟਰਾਲੀਆਂ ਜੇ ਕੂੜੇ ਦੀ ਭਰਦੇ ਆ ਤਾਂ ਉੱਪਰ ਇਹਨਾਂ ਦੇ ਪੱਲੀਆਂ ਨਹੀਂ ਪਾਈ ਜਾਂਦੀ, ਉਹ ਕੂੜਾ ਸਾਰਾ
ਗਿਰ ਜਾਂਦਾ।
ਸਾਡੇ ਕੋਲ ਕਈ ਵੀਡੀਓ ਨੇ ਵੱਖ-ਵੱਖ ਕੂੜਾ ਸੜਕਾਂ ਤੇ
ਤੁਹਾਨੂੰ ਦਿਖਾ ਦਿੰਦਾ ਤੇ ਸ਼ਹਿਰ ਦੇ ਹਰ ਇੱਕ ਦਿੱਲੀ ਹਾੜ ਹੋ ਗਿਆ, ਮੇਨ ਪੱਠੀ ਰੋਡ ਹੋ ਗਿਆ।
ਭਾਈ ਤੁਸੀਂ ਦਿਖਾਓ ਫਿਰ, ਮੈਂ ਤਾਂ ਕਹਿੰਦਾ ਦਿਖਾਓ ਜ਼ਰੂਰ, ਅਸੀਂ ਉਸ ਹਿਸਾਬ ਨਾਲ ਐਕਸ਼ਨ ਲਵਾਂਗੇ। ਅਸੀਂ ਆਪਦੀ ਮਿਹਨਤ ਕਰ ਰਹੇ ਹਾਂ, ਵੈਸੇ ਸਾਡੇ ਸਫਾਈ ਕਰਮਚਾਰੀ ਵੀ ਮਿਹਨਤ ਕਰ ਰਹੇ ਆ।
ਪਰ ਸਫਾਈ ਕਰਮਚਾਰੀਆਂ ਨੂੰ ਜਿਹੜੀ ਸੈਲਰੀ ਆ, ਉਹ ਬੜਾ ਲੰਬਾ ਲੰਬਾ ਚਿਰ ਟਿੱਪਰ ਡਰਾਈਵਰ ਨੇ, ਉਹਨਾਂ ਨੂੰ ਮਿਲਦੀ ਨਹੀਂ। ਕੰਮ ਵੀ ਤਾਂ ਆਫਟਰ ਕੀ ਕਰਨਗੇ ਉਹਨਾਂ ਦੀ ਸੈਲਰੀ ਬਾਰੇ ਵੀ
ਨਹੀਂ, ਬਿਲਕੁਲ, ਇਹ ਵੀ ਪ੍ਰੋਬਲਮ ਸੀਗੀ ਕਿ ਉਹਨਾਂ ਦੀ ਹਾਜ਼ਰੀ ਦੀ ਦਿੱਕਤ ਆ ਰਹੀ ਸੀਗੀ, ਮਗਰ ਹੁਣ ਅਸੀਂ ਸਾਰੇ ਇੰਸਪੈਕਟਰਸ ਨੂੰ ਇਨਫੋਰਮੇਸ਼ਨ ਵੀ ਦੇਤੀ ਤੇ ਆਰਡਰਸ ਵੀ ਦੇ ਦਿੱਤੇ ਕਿ ਮਹੀਨੇ ਦੀ 25 ਤਰੀਕ ਤੱਕ ਉਹਨਾਂ ਦੀ ਹਾਜ਼ਰੀ ਸਾਡੇ ਕੋਲ ਪਹੁੰਚਦੀ ਕਰ ਦਿੱਤੀ ਜਾਵੇ, ਤਾਂ ਕਿ ਅਸੀਂ ਜਲਦ ਤੋਂ ਜਲਦ ਪਹਿਲੀ ਤਰੀਕ ਤੋਂ ਲੈ ਕੇ ਮੈਕਸੀਮਮ 3-4 ਤਰੀਕ ਤੱਕ ਸਾਰੇ ਕਰਮਚਾਰੀਆਂ ਦੀ, ਸਫਾਈ ਕਰਮਚਾਰੀਆਂ ਦੀ ਸੈਲਰੀ ਪਾ ਦਿੱਤੀ ਜਾਵੇ, ਕਿਉਂਕਿ ਉਹ ਮਿਹਨਤ ਕਰਦੇ ਨੇ, ਆਪਣੇ ਪਰਿਵਾਰ ਵਾਸਤੇ ਮਿਹਨਤ ਕਰਦੇ ਨੇ, ਆਪਣੇ ਸ਼ਹਿਰ ਵਾਸਤੇ ਮਿਹਨਤ ਕਰਦੇ ਨੇ, ਤੇ ਉਹਨਾਂ ਦੀ ਸੈਲਰੀ ਟਾਈਮ ਸਿਰ ਪਹੁੰਚਣੀ ਚਾਹੀਦੀ ਹੈ। ਇਸ ਤੇ ਅਸੀਂ ਆਲਰੇਡੀ ਐਕਸ਼ਨ ਲੈ ਚੁੱਕੇ ਹਾਂ।
ਸਿਆਣੇ ਬੰਦਿਆਂ ਵੱਲੋਂ ਕਹਾਵਤ ਬਣਾਈ ਗਈ, ਕਹਿੰਦੇ ਪਿੰਡ ਦਾ ਗੁਹਾਰਿਆਂ ਤੋਂ ਪਤਾ ਲੱਗਿਆ, ਪਰ ਜਦੋਂ ਮਾਨਸਾ ਸਾਈਡ ਤੋਂ ਅੱਗੇ ਤਾਂ ਉੱਥੇ ਆਪਾਂ ਨੂੰ ਦੀਂਦਾ ਹੈਗਾ ਵੀ ਕੀ ਕੁਛ ਅੰਡਰ ਬ੍ਰਿਜ ਨਿਕਲਦੇ, ਕੀ ਮਿਲਦਾ ਹੈਗਾ ਜੀ।
ਦੋਨੋਂ ਸਾਈਡ ਹੀ ਜਿਹੜੇ ਢੇਰ ਲੱਗੇ ਪਏ ਆ।
ਦੋਨੇ ਸਾਈਡ ਕੂੜਾਂ ਦੇ ਢੇਰ ਹੈ ਜੀ।
ਜਦੋਂ ਤੁਸੀਂ ਬਣੇ ਸੀ, ਤੁਸੀਂ ਕਿਹਾ ਸੀ ਵੀ ਜਿਹੜੇ ਪਹਿਲੇ ਨੰਬਰ ਤੇ ਕਿਸੇ ਸਮੇਂ 'ਚ ਰਿਹਾ ਬਠਿੰਡਾ ਤੇ ਇਹਨੂੰ ਲਿਆਂਦਾ ਜਾਊਗਾ। ਸ਼ਹਿਰ ਦੇ ਅੰਦਰ ਵੜਦੇ ਆ ਤੇ ਮਾਨਸਾ ਅੰਡਰਬ੍ਰਿਜ ਤੇ ਜੋ ਕ੍ਰਾਸ ਕਰਦੇ, ਦੋਨੋਂ ਸਾਈਡ ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਆ ਗੰਦਗੀ ਦੇ।
ਬਿਲਕੁਲ ਲਿਆਂਦਾ ਜਾਊ ਸਰ।
ਹਰ ਜਗ੍ਹਾ ਤੁਸੀਂ ਜਾ ਨਹੀਂ ਸਕਦੇ, ਤੁਸੀਂ ਕਿ ਮੈਂ ਲੰਘਦਾ ਤੇ ਮੈਂ ਦੇਖ ਲੈਂਦਾ ਉੱਥੇ, ਪਰ ਹਰ ਜਗ੍ਹਾ ਤਾਂ ਨਹੀਂ ਜਾਇਆ ਜਾਂਦਾ।
ਹਾਂ ਜ਼ਰੂਰ, ਬਿਲਕੁਲ ਨਹੀਂ ਜਾਇਆ ਜਾ ਸਕਦਾ। ਤਾਂਹੀਓ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਮੇਰਾ ਸਹਿਯੋਗ ਦਿਓ, ਮੈਨੂੰ ਹੈਲਪ ਕਰੋ, ਸਾਰੀ ਟੀਮ ਨੂੰ ਸਾਡੀ ਨੂੰ ਹੈਲਪ ਕਰੋ, ਤੇ ਇਹੀ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਸ਼ਹਿਰ ਸਾਫ਼ ਹੋਊਗਾ। ਜਿੱਦਾਂ ਸਾਡੇ ਧਿਆਨ ਵਿੱਚ ਲਿਆਤਾ ਜਾਊਗਾ, ਅਸੀਂ ਉਸੇ ਚੀਜ਼ ਤੇ ਇਨਸਟੈਂਟ ਐਕਸ਼ਨ ਲਵਾਂਗੇ। ਹੁਣ ਤੁਹਾਨੂੰ ਵੀ ਜਾਣ ਕੇ ਖੁਸ਼ੀ ਹੋਊਗੀ, ਤੁਸੀਂ ਸਾਡੀ ਨੌਲੇਜ ਵਿੱਚ ਕੋਈ ਚੀਜ਼ ਲਿਆਤੀ ਹੈ, ਅਸੀਂ ਇਹਨੂੰ ਮਿੰਟਾਂ ਸਕਿੰਟਾਂ 'ਚ ਜਾਂ ਮੈਕਸੀਮਮ ਇੱਕ ਅੱਧੇ ਘੰਟੇ 'ਚ ਇਹ ਕਲੀਅਰ ਹੋ ਜਾਊ।